ਬਿਹਾਗੜਾ ਮਹੱਲਾ ਚੌਥਾ। ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ, ਹਰ ਕੀਰਤ ਹਰ ਮਨ ਧਾਰੇ ਰਾਮ। ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ, ਜਪ ਹਰ ਹਰ ਨਾਮ ਉਧਾਰੇ ਰਾਮ। ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ, ਹਰ ਕੀਰਤ ਹਰ ਮਨ ਧਾਰੇ ਰਾਮ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਬਿਹਾਗੜਾ ਦੇ ਵਿੱਚ ਅੰਗ ਪੰਜ ਸੌ ਉਨਤਾਲੀ ਦੇ ਉੱਪਰ ਸੋ ਆਪਣੇ ਸ਼ੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ, ਹਰ ਕੀਰਤ ਹਰ ਮਨ ਧਾਰੇ ਰਾਮ। ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ, ਅਰਥਾਤ ਕਿ ਮੇਰੀ ਨਿਮਾਣੀਏ ਜਈਏ ਜਿੰਦੇ। ਇਸ ਜਗਤ ਦੇ ਵਿੱਚ ਜੇ ਸੁਕਿਰਤ ਹੈ, ਸੋਹਣੀ ਕਿਰਤ ਹੈ, ਤਾਂ ਕੇਵਲ ਤੇ ਕੇਵਲ ਉਸ ਹਰੀ ਜੀ ਦੇ ਨਾਮ ਦੀ ਕੀਰਤੀ ਹੀ ਸੋਹਣੀ ਕਿਰਤ ਹੈ। ਔਰ ਮਹਾਰਾਜ ਕਹਿੰਦੇ ਹਰ ਕੀਰਤ ਹਰ ਮਨ ਧਾਰੇ ਰਾਮ। ਹਰੀ ਦੀ ਕੀਰਤੀ ਦੇ ਸਦਕਾ ਅਸੀਂ ਉਸ ਹਰੀ ਜੀ ਨੂੰ, ਉਸ ਰਾਮ ਜੀ ਨੂੰ ਮਨ ਦੇ ਵਿੱਚ ਧਾਰਨ ਕਰਨਾ ਕਰਦੇ ਹਾਂ। ਕਹਿੰਦੇ ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ, ਜਪ ਹਰ ਹਰ ਨਾਮ ਉਧਾਰੇ ਰਾਮ। ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ, ਅਰਥਾਤ ਕਿ ਮੇਰੀ ਅਨਮਾਣੀਏ ਜਈਏ ਜਿੰਦੇ। ਉਸ ਹਰੀ ਹਰੀ ਦਾ ਨਾਮ ਹੀ ਪਵਿੱਤਰ ਹੈ। ਮਹਾਰਾਜ ਕਹਿੰਦੇ ਕਹਿੰਦੇ ਜਪ ਹਰ ਹਰ ਨਾਮ ਉਧਾਰੇ ਰਾਮ। ਔਰ ਜਪ ਕੇ ਉਸ ਹਰੀ ਹਰੀ ਜੀ ਦੇ ਨਾਮ ਨੂੰ ਅਸੀਂ ਆਪਣਾ ਉਧਾਰ ਕਰਨਾ ਕਰਦੇ ਹਾਂ। ਕਹਿੰਦੇ ਸਭ ਕਿਲਵਿਖ ਪਾਪ ਦੁਖ ਕਟਿਆ ਮੇਰੀ ਜਿੰਦੜੀਏ, ਮਲ ਗੁਰਮੁਖ ਨਾਮ ਉਤਾਰੇ ਰਾਮ। ਵਡ ਪੁੰਨੀ ਹਰ ਧਿਆਇਆ ਜਨ ਨਾਨਕ, ਹਮ ਮੂਰਖ ਮੁਗਧ ਨਿਸਤਾਰੇ ਰਾਮ। ਸਭ ਕਿਲਵਿਖ ਪਾਪ ਦੁਖ ਕਟਿਆ ਮੇਰੀ ਜਿੰਦੜੀ, ਅਰਥਾਤ ਕਿ ਮੇਰੀ ਅਨਮਾਣੀਏ ਜਈਏ ਜਿੰਦੇ। ਅਸੀਂ ਆਪਣੇ ਸਾਰੇ ਕਿਲਵਿਖ ਪਾਪ, ਕਿਲਵਿਖ ਵੀ ਪਾਪਾਂ ਨੂੰ ਹੀ ਕਹਿੰਦੇ ਨੇ, ਔਰ ਦੁੱਖ ਜਿਹੜੇ ਨੇ ਉਹਨਾਂ ਨੂੰ ਕੱਟਣਾ ਕੀਤਾ ਹੈ ਮੇਰੀ ਅਨਮਾਣੀਏ ਜਿੰਦੇ। ਕਹਿੰਦੇ ਮਲ ਗੁਰਮੁਖੇ ਨਾਮ ਉਤਾਰੇ ਰਾਮ। ਔਰ ਗੁਰਮੁਖ ਹੋ ਕੇ ਗੁਰੂ ਮਹਾਰਾਜ ਦੇ ਅਨੁਸਾਰੀ ਹੋ ਕੇ ਨਾਮ ਜਪ ਕੇ ਪਾਪਾਂ ਦੀ ਮੈਲ ਨੂੰ ਉਤਾਰਨਾ ਕੀਤਾ ਹੈ ਹੇ ਰਾਮ ਜੀ। ਕਹਿੰਦੇ ਵਡ ਪੁੰਨੀ ਹਰ ਧਿਆਇਆ ਜਨ ਨਾਨਕ, ਹਮ ਮੂਰਖ ਮੁਗਧ ਨਿਸਤਾਰੇ ਰਾਮ।
ਵਡ ਪੁੰਨੀ ਹਰਿ ਧਿਆਇਆ ਜਨ ਨਾਨਕ। ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਪਾਤਸ਼ਾਹ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ, ਅਸੀਂ ਬਹੁਤ ਵੱਡਿਆਂ ਪੁੰਨਾਂ ਦੇ ਸਦਕਾ, ਪੁੰਨ ਕਰਮਾਂ ਦੇ ਸਦਕਾ ਹਰੀ ਜੀ ਤੁਹਾਨੂੰ ਧਿਆਉਣਾ ਕੀਤਾ ਹੈ। ਕਹਿੰਦੇ ਹਮ ਮੂਰਖ ਮੁਗਧ ਨਿਸਤਾਰੇ ਰਾਮ। ਤੇ ਹੇ ਰਾਮ ਜੀ, ਸਾਡਾ ਮੂਰਖਾਂ ਦਾ ਅਤੇ ਮੁਗਧਾਂ ਅਰਥਾਤ ਮਹਾਮੂਰਖਾਂ ਦਾ ਨਿਸਤਾਰਾ ਕਰਨਾ ਕਰੋ, ਪਾਰ ਉਤਾਰਾ ਕਰਨਾ ਕਰੋ ਜੀ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ ਜੋ ਹਰ ਨਾਮ ਧਿਆਇਦੇ ਮੇਰੀ ਜਿੰਦੜੀਏ, ਤਿਨਾ ਪੰਚੇ ਵਸਗਤ ਆਏ ਰਾਮ। ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਅਲਖ ਲਖਾਏ ਰਾਮ। ਜੋ ਹਰ ਨਾਮ ਧਿਆਇਂਦੇ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਅਨਮਾਣੀਏ ਜਈਏ ਜਿੰਦੇ। ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰਦੇ ਹਨ, ਮਹਾਰਾਜ ਕਹਿੰਦੇ ਤਿਨਾਂ ਪੰਚੇ ਵਸਗਤ ਆਏ ਰਾਮ। ਪੰਜੇ ਵਿਕਾਰ ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਵਗੈਰਾ, ਜਾਂ ਫਿਰ ਪੰਜੇ ਗਿਆਨ ਇੰਦਰੇ ਉਹਨਾਂ ਦੇ ਵਸ ਦੇ ਵਿੱਚ ਆ ਜਾਂਦੇ ਹਨ। ਹੇ ਰਾਮ ਜੀ, ਕਹਿੰਦੇ ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਅਲਖ ਲਖਾਏ ਰਾਮ। ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀ, ਅਰਥਾਤ ਕਹੇ ਮੇਰੀ ਅਨਮਾਣੀਏ ਜਈਏ ਜਿੰਦੇ। ਪਾਤਸ਼ਾਹ ਕਹਿੰਦੇ ਅੰਦਰ ਅੰਤਸ਼ਕਰਨ ਦੇ ਵਿੱਚ ਨੌ ਨਿਧੀਆਂ ਦੇ ਤੁੱਲ, ਨੌ ਖਜ਼ਾਨਿਆਂ ਦੇ ਤੁੱਲ ਹਰੀ ਪਰਮੇਸ਼ਰ ਜੀ ਦਾ ਨਾਮ ਹੈ। ਕਹਿੰਦਾ ਗੁਰ ਸਤਿਗੁਰ ਅਲਖ ਲਖਾਏ ਰਾਮ। ਤੇ ਜਿਹੜੇ ਗੁਰੂ ਸਤਿਗੁਰੂ ਪਾਤਸ਼ਾਹ ਨੇ ਨਾ, ਉਹ ਅਲਖ ਅਰਥਾਤ ਅਦ੍ਰਿਸ਼ਟ ਪਰਮੇਸ਼ਰ ਦੇ ਦਰਸ਼ਨ ਕਰਵਾ ਦਿੰਦੇ ਨੇ, ਅਦਿੱਖ ਨੂੰ ਦਿਖਾ ਦਿੰਦੇ ਹਨ। ਹੇ ਰਾਮ ਜੀ, ਕਹਿੰਦਾ ਗੁਰ ਆਸਾ ਮਨਸਾ ਪੂਰੀ ਮੇਰੀ ਜਿੰਦੜੀਏ, ਹਰ ਮਿਲਿਆ ਭੁੱਖ ਸਭ ਜਾਏ ਰਾਮ। ਧੁਰ ਮਸਤਕ ਹਰ ਪ੍ਰਭ ਲਿਖਿਆ ਮੇਰੀ ਜਿੰਦੜੀਏ, ਜਨ ਨਾਨਕ ਹਰ ਗੁਣ ਗਾਏ ਰਾਮ। ਗੁਰ ਆਸਾ ਮਨਸਾ ਪੂਰੀਆ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਅਨਮਾਣੀਆਂ ਜਈਏ ਜਿੰਦੇ। ਗੁਰੂ ਮਹਾਰਾਜ ਜੀਆਂ ਨੇ ਕਿਰਪਾ ਕਰਕੇ ਸਾਡੇ ਮਨ ਦੀਆਂ ਸਾਰੀਆਂ ਆਸਾਂ ਅਤੇ ਮਨਸ਼ਾਵਾਂ, ਭਾਵ ਮਨ ਦੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ। ਔਰ ਮਹਾਰਾਜ ਕਹਿੰਦੇ ਹਰ ਮਿਲਿਆ ਭੁੱਖ ਸਭ ਜਾਏ ਰਾਮ। ਉਸ ਹਰੀ ਪਰਮੇਸ਼ਰ ਜੀ ਨੂੰ ਮਿਲਿਆ ਸਾਡੇ ਮਨ ਦੀਆਂ ਸਾਰੀਆਂ ਭੁੱਖਾਂ ਜਾਂਦੀਆਂ ਰਹੀਆਂ। ਹੇ ਰਾਮ ਜੀ, ਕਹਿੰਦੇ ਧੁਰ ਮਸਤਕ ਹਰ ਪ੍ਰਭ ਲਿਖਿਆ ਮੇਰੀ ਜਿੰਦੜੀਏ, ਜਨ ਨਾਨਕ ਹਰ ਗੁਣ ਗਾਏ ਰਾਮ।
ਧੁਰ ਮਸਤਕ ਹਰਿ ਪ੍ਰਭ ਲਿਖਿਆ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਅਨਮਾਣੀਏ ਜਈਏ ਜਿੰਦੇ। ਧੁਰੋਂ ਹੀ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਸਤਕ ਦੇ ਵਿੱਚ, ਮੱਥੇ ਦੇ ਵਿੱਚ ਹਰੀ ਪ੍ਰਭੂ ਜੀ ਨੇ ਲੇਖ ਲਿਖਿਆ ਹੋਇਆ ਸੀ ਹਰੀ ਦੇ ਗੁਣਾਂ ਦੇ ਗਾਇਨ ਵਾਲਾ। ਮਹਾਰਾਜ ਕਹਿੰਦੇ ਜਨ ਨਾਨਕ ਹਰ ਗੁਣ ਗਾਏ ਰਾਮ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਜੀ ਅਸੀਂ ਤੁਹਾਡੇ ਜਨ, ਤੁਹਾਡੇ ਦਾਸ, ਹਰੀ ਜੀ ਤੁਹਾਡੇ ਗੁਣਾਂ ਨੂੰ ਗਾਉਣਾ ਕਰਦੇ ਹਾਂ, ਹੇ ਰਾਮ ਜੀ। ਸੋ ਅੱਗੋਂ ਆਪਣੇ ਸ਼ੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਹਮ ਪਾਪੀ ਬਲਵੰਚੀਆ ਮੇਰੀ ਜਿੰਦੜੀਏ, ਪਰ ਦਰੋਹੀ ਠੱਗ ਮਾਇਆ ਰਾਮਾ। ਵਡ ਭਾਗੀ ਗੁਰ ਪਾਇਆ ਮੇਰੀ ਜਿੰਦੜੀਏ, ਗੁਰ ਪੂਰਾ ਗਤ ਮਿਤ ਪਾਇਆ ਰਾਮਾ। ਹਮ ਪਾਪੀ ਬਲਵੰਚੀਆ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਅਨਮਾਣੀਏ ਜਈਏ ਜਿੰਦੇ। ਅਸੀਂ ਬਹੁਤ ਵੱਡੇ ਪਾਪੀ ਹਾਂ, ਬਲਵੰਚੀਆ ਅਰਥਾਤ ਵਲਛਲ ਕਰਨੇ ਵਾਲੇ ਜਾਂ ਧੋਖਾ ਠੱਗੀ ਕਰਨੇ ਵਾਲੇ ਹਾਂ। ਕਹਿੰਦੇ ਪਰਦਰੋਹੀ ਠੱਗ ਮਾਇਆ ਰਾਮ, ਅਸੀਂ ਪਰਦਰੋਹੀ ਅਰਥਾਤ ਪਰਾਇਆਂ ਨਾਲ ਧਰੋਹ ਕਮਾਉਣ ਵਾਲੇ, ਦੂਜਿਆਂ ਨਾਲ ਦਗਾ ਕਮਾਉਣ ਵਾਲੇ ਹਾਂ ਅਤੇ ਮਾਇਆ ਕਰਕੇ ਠੱਗੀਆਂ ਮਾਰਨ ਵਾਲੇ ਹਾਂ, ਹੇ ਰਾਮ ਜੀ। ਕਹਿੰਦੇ ਵੱਡ ਭਾਗੀ ਗੁਰ ਪਾਇਆ ਮੇਰੀ ਜਿੰਦੜੀਏ, ਗੁਰ ਪੂਰਾ ਗਤ ਮਿਤ ਪਾਇਆ ਰਾਮ। ਵੱਡ ਭਾਗੀ ਗੁਰ ਪਾਇਆ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਅਨਮਾਣੀਏ ਜਈਏ ਜਿੰਦੇ। ਬਹੁਤ ਵੱਡਿਆਂ ਭਾਗਾਂ ਦੇ ਸਦਕਾ ਗੁਰੂ ਮਹਾਰਾਜ ਜੀਆਂ ਨੂੰ ਪਾਵੀਦਾ ਹੈ ਔਰ ਗੁਰੂ ਦੀ ਬਖਸ਼ਿਸ਼ ਦੇ ਸਦਕਾ ਮਹਾਰਾਜ ਕਹਿੰਦਾ ਗੁਰ ਪੂਰਾ ਗਤ ਮਿਤ ਪਾਇਆ ਰਾਮ। ਪੂਰੇ ਗੁਰੂ ਮਹਾਰਾਜ ਜੀਆਂ ਦੇ ਸਦਕਾ ਹੀ ਗਤ ਭਾਵ ਉੱਚੀ ਅਵਸਥਾ ਅਤੇ ਮਿੱਤ ਭਾਵ ਮਿਣਤੀ ਜਾਂ ਮਰਜ਼ਾਦਾ ਪਾਵੀਦੀ ਹੈ, ਜਾਂ ਫਿਰ ਗਤ ਮਿੱਤ ਤੋਂ ਭਾਵ ਗਤ ਦੀ ਮਿੱਤ ਭਾਵ ਮੁਕਤੀ ਦੀ ਮਰਜ਼ਾਦਾ ਪਾਵੀਦੀ ਹੈ। ਹੇ ਰਾਮ ਜੀ, ਕਹਿੰਦਾ ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ, ਫਿਰ ਮਰਦਾ ਬਹੁੜ ਜਿਵਾਇਆ ਰਾਮ। ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ, ਤਿਨ ਕੈ ਸਭ ਦੁੱਖ ਗਵਾਇਆ ਰਾਮ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ, ਹੇ ਮੇਰੀ ਅਨਮਾਣੀਏ ਜਹੀਏ ਜਿੰਦੇ। ਗੁਰੂ ਮਹਾਰਾਜ ਜੀਆਂ ਨੇ ਉਸ ਹਰੀ ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਨੂੰ ਸਾਡੇ ਮੁਖ ਦੇ ਵਿੱਚ ਚੋਣਾ ਕੀਤਾ ਹੈ। ਅਤੇ ਮਹਾਰਾਜ ਕਹਿੰਦੇ ਫਿਰ ਮਰਦਾ ਬਹੁੜ ਜਿਵਾਇਆ ਰਾਮ। ਅਤੇ ਫਿਰ ਇਸ ਤਰ੍ਹਾਂ ਮਹਾਰਾਜ ਕਹਿੰਦੇ ਸਾਨੂੰ ਮਰਦਿਆਂ ਹੋਇਆਂ ਨੂੰ ਦੁਬਾਰਾ ਤੋਂ ਮਹਾਰਾਜ ਨੇ ਜੀਵਤ ਕਰ ਦਿੱਤਾ, ਆਤਮਿਕ ਮੁਕਤੇ ਮਰਦਿਆਂ ਹੋਇਆਂ ਨੂੰ ਜੀਂਦੇ ਕਰ ਦਿੱਤਾ ਪਾਤਸ਼ਾਹ ਜੀ ਨੇ। ਹੇ ਰਾਮ ਜੀ, ਕਹਿੰਦੇ ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ, ਤਿਨ ਕੇ ਸਭ ਦੁਖ ਗਵਾਇਆ ਰਾਮ। ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਦਾਸ, ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ। ਜਿਹੜੇ ਵੀ ਗੁਰਮੁਖ ਗੁਰੂ ਪਿਆਰੇ, ਜਿਹੜੇ ਵੀ ਦਾਸ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਮਿਲ ਪੈਂਦੇ ਹਨ, ਮਹਾਰਾਜ ਕਹਿੰਦੇ ਤਿੰਨ ਕੇ ਸਭ ਦੁੱਖ ਗਵਾਇਆ ਰਾਮ। ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ, ਉਹਨਾਂ ਹਰੀ ਦੇ ਦਾਸਾਂ ਦੇ ਪਾਤਸ਼ਾਹ ਜੀ ਸਾਰੇ ਦੁੱਖ ਗਵਾ ਦਿੰਦੇ ਹਨ ਹੇ ਰਾਮ ਜੀ। ਸੋ ਅੱਗੋਂ ਆਪਣੇ ਸ਼ੰਤ ਦੇ ਅੰਤਮ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਅਤਿ ਊਤਮ ਹਰ ਨਾਮ ਹੈ ਮੇਰੀ ਜਿੰਦੜੀਏ, ਜਿਤ ਜਪਿਆ ਪਾਪ ਗਵਾਤੇ ਰਾਮ। ਪਤਤ ਪਵਿੱਤਰ ਗੁਰ ਹਰ ਕੀਏ ਮੇਰੀ ਜਿੰਦੜੀਏ, ਚਹੁ ਕੁੰਡੀ ਚਹੁ ਜੁਗ ਜਾਤੇ ਰਾਮ। ਅਤ ਊਤਮ ਹਰ ਨਾਮ ਹੈ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਨਿਮਾਣੀਏ ਜਈਏ ਜਿੰਦੇ। ਜੇਕਰ ਜਗਤ ਦੇ ਵਿੱਚ ਕੋਈ ਅਤਿ ਉੱਤਮ ਚੀਜ਼ ਹੈ, ਬਹੁਤ ਸ੍ਰੇਸ਼ਟ ਬੜੀ ਵਧੀਆ ਚੀਜ਼ ਹੈ, ਤਾਂ ਉਹ ਹਰੀ ਜੀ ਦਾ ਨਾਮ ਹੀ ਹੈ। ਜਿਤ ਜਪਿਆ ਪਾਪ ਗਵਾਤੇ ਰਾਮ, ਜਿਹੜੇ ਹਰੀ ਜੀ ਦੇ ਨਾਮ ਨੂੰ ਜਪਿਆ ਮਹਾਰਾਜ ਕਹਿੰਦੇ ਸਾਰੇ ਪਾਪ ਗਵਾਚ ਜਾਂਦੇ ਹਨ ਹੇ ਰਾਮ ਜੀ। ਕਹਿੰਦੇ ਪਤਤ ਪਵਿੱਤਰ ਗੁਰ ਹਰ ਕੀ ਮੇਰੀ ਜਿੰਦੜੀਏ, ਚਹੁ ਕੁੰਡੀ ਚਹੁ ਜੁਗ ਜਾਤੇ ਰਾਮ। ਪਤਤ ਪਵਿੱਤਰ ਗੁਰ ਹਰ ਕੀਏ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਅਨਮਾਣੀਏ ਜਈਏ ਜਿੰਦੇ। ਸਾਨੂੰ ਪਤਤਾਂ ਨੂੰ, ਸਾਨੂੰ ਮਲੀਨਾਂ ਨੂੰ, ਗੰਦਿਆਂ ਨੂੰ, ਅਸ਼ੁੱਧਾਂ ਨੂੰ, ਭਿੱਟਿਆਂ ਹੋਇਆਂ ਨੂੰ ਪਵਿੱਤਰ ਗੁਰ ਹਰ ਕੀਏ, ਹਰੀ ਗੁਰੂ ਜੀ ਨੇ ਪਵਿੱਤਰ ਕਰ ਲਿਆ, ਪਾਵਨ ਕਰ ਲਿਆ। ਕਹਿੰਦੇ ਚਹੁ ਕੁੰਡੀ ਚਹੁ ਜੁਗ ਜਾਤੇ ਰਾਮ। ਤੇ ਹੁਣ ਅਸੀਂ ਚੌਹਾਂ ਕੁੰਟਾਂ ਦੇ ਵਿੱਚ, ਭਾਵ ਤਰਫਾਂ ਦੇ ਵਿੱਚ, ਪੂਰਬ ਪੱਛਮ ਉੱਤਰ ਦੱਖਣ ਦੇ ਵਿੱਚ ਅਤੇ ਚੌਹਾਂ ਯੁੱਗਾਂ ਦੇ ਵਿੱਚ, ਜਿਵੇਂ ਸਤਯੁਗ, ਤ੍ਰੇਤਾ, ਦੁਆਪਰ ਅਤੇ ਕਲਯੁਗ ਆਦਿ ਦੇ ਵਿੱਚ ਜਾਣੇ ਗਏ ਹੇ ਰਾਮ ਜੀ। ਕਹਿੰਦੇ ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ, ਹਰਿ ਅੰਮ੍ਰਿਤ ਹਰ ਸਰ ਨਾਤੇ ਰਾਮ। ਅਪਰਾਧੀ ਪਾਪੀ ਉਧਰੈ ਮੇਰੀ ਜਿੰਦੜੀਏ, ਜਨ ਨਾਨਕ ਖਿਨ ਹਰ ਰਾਤੈ ਰਾਮ। ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਨਿਮਾਣੀਏ ਜਈਏ ਜਿੰਦੇ। ਹਉਮੈ ਅਰਥਾਤ ਹੰਕਾਰ ਵਗੈਰਾ ਦੀ, ਘਮੰਡ ਗੁਰਾਰ ਗਰੂਰ ਦੀ ਸਾਰੀ ਮੈਲ ਸਾਡੇ ਮਨ ਤੋਂ ਉਤਰ ਗਈ। ਕਿਵੇਂ? ਕਹਿੰਦੇ ਹਰ ਅੰਮ੍ਰਿਤ ਹਰ ਸਰ ਨਾਤੇ ਰਾਮ। ਹਰੀ ਜੀ ਦੇ ਨਾਮ ਰੂਪੀ ਅੰਮ੍ਰਿਤ ਵਾਲੇ ਹਰੀ ਸਰ ਦੇ ਵਿੱਚ, ਹਰੀ ਸਰੋਵਰ ਦੇ ਵਿੱਚ ਅਸੀਂ ਨਹਾਉਣਾ ਕੀਤਾ ਹੈ ਰਾਮ ਜੀ। ਕਹਿੰਦੇ ਅਪਰਾਧੀ ਪਾਪੀ ਉਧਰ ਹੈ ਮੇਰੀ ਜਿੰਦੜੀਏ, ਜਨ ਨਾਨਕ ਖਿਨ ਹਰ ਰਾਤੈ ਰਾਮ।
ਅਪਰਾਧੀ ਪਾਪੀ ਉਧਰੇ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਨਿਮਾਣੀਏ ਜਈਏ ਜਿੰਦੇ। ਸਾਡੇ ਵਰਗੇ ਅਪਰਾਧੀ ਅਤੇ ਪਾਪੀ ਵੀ ਉਧਰ ਗਏ, ਤਰ ਗਏ। ਕਿਵੇਂ? ਜਨ ਨਾਨਕ ਖਿਨ ਹਰ ਰਾਤੇ ਰਾਮ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਜਨ, ਜਿਹੜਾ ਵੀ ਹਰੀ ਦਾ ਦਾਸ ਇੱਕ ਖਿਣ ਦੇ ਲਈ, ਭਾਵ ਐਵੇਂ ਅੱਖ ਪਲਕਾਰੇ ਜਿੰਨੇ ਸਮੇਂ ਦੇ ਲਈ ਵੀ ਉਸ ਹਰੀ ਪਰਮੇਸ਼ਰ ਜੀ ਦੇ ਰੰਗ ਦੇ ਵਿੱਚ ਰੰਗੇ ਗਏ। ਇਹ ਰਾਮ ਜੀ, ਮਹਾਰਾਜ ਕਹਿੰਦੇ, ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ, ਹਰ ਅੰਮ੍ਰਿਤ ਹਰ ਸਰ ਨਾਤੇ ਰਾਮ। ਅਪਰਾਧੀ ਪਾਪੀ ਉਧਰੈ ਮੇਰੀ ਜਿੰਦੜੀਏ, ਜਨ ਨਾਨਕ ਖਿਨ ਹਰ ਰਾਤੇ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।